ਇਹ ਹੈ ਬਠਿੰਡਾ ਦੇ ਪਿੰਡ ਕੋਠੇ ਬੋਧ ਸਿੰਘ ਵਾਲਾ ਦਾ ਸਰਕਾਰੀ ਸਕੂਲ, ਜਿੱਥੇ ਅਧਿਆਪਕਾਂ ਦੀ ਗਿਣਤੀ ਤਾਂ ਸਿਰਫ ਇੱਕ ਹੀ ਹੈ ਅਤੇ ਉੱਥੇ ਹੀ ਜੇ ਵਿਦਿਆਰਥੀਆਂ ਦੀ ਗਿਣਤੀ ਵੱਲ ਝਾਤ ਮਾਰੀ ਜਾਵੇ ਤਾਂ ਹੈਰਾਨਗੀ ਹੁੰਦੀ ਹੈ। ਦੱਸ ਦਈਏ ਕਿ ਪੂਰੇ ਸਕੂਲ ਦੇ ਵਿੱਚ ਇੱਕ ਹੀ ਅਧਿਆਪਕ ਹੈ ਅਤੇ ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਪੜ੍ਹਨ ਵਾਲਾ ਵਿਦਿਆਰਥੀ ਵੀ ਇੱਕ ਹੀ ਹੈ। ਬੜੀ ਹੈਰਾਨਗੀ ਹੁੰਦੀ ਹੈ ਇਹ ਦੇਖ ਕੇ ਅਤੇ ਵੇਖਣ ਵਾਲੇ ਦੇ ਮਨ ਦੇ ਵਿੱਚ ਕਈ ਸਵਾਲ ਵੀ ਉੱਠਦੇ ਨੇ ਕਿ ਇਸ ਪਿੰਡ ਦੇ ਵਿੱਚ ਘਰਾਂ ਦੀ ਕਮੀ ਹੈ ਜਾਂ ਫਿਰ ਬੱਚਿਆਂ ਦੀ। ਜੀ ਹਾਂ, ਦੱਸ ਦਈਏ ਕਿ ਜਦ ਇਸ ਸਕੂਲ ਦੇ ਵਿਦਿਆਰਥੀ ਅਤੇ ਅਧਿਆਪਕ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਪਿੰਡ ਦੇ ਵਿੱਚ ਆਬਾਦੀ ਤਾਂ ਘੱਟ ਹੀ ਹੈ, ਪਰ ਪਿੰਡ ਦੇ ਵਿੱਚ ਹਰ ਪਰਿਵਾਰ ਨੇ ਆਪਣੇ ਜਵਾਕਾਂ ਦਾ ਦਾਖਲਾ ਪ੍ਰਾਈਵੇਟ ਸਕੂਲਾਂ 'ਚ ਕਰਵਾਇਆ ਹੋਇਆ ਹੈ। ਉੱਥੇ ਵਿਦਿਆਰਥੀ ਦਾ ਕਹਿਣਾ ਹੈ ਕਿ ਮੇਰਾ ਵੀ ਦਿਲ ਕਰਦਾ ਹੈ ਕਿ ਮੇਰੇ ਦੋਸਤ ਮੇਰੇ ਨਾਲ ਇਸ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਆਉਣ, ਤੇ ਜਦ ਵੀ ਮੈਂ ਉਹਨਾਂ ਨੂੰ ਇਸ ਪਿੰਡ ਦੇ ਸਰਕਾਰੀ ਸਕੂਲ 'ਚ ਦਾਖਲਾ ਲੈਣ ਦੇ ਲਈ ਆਖਦਾ ਤਾਂ ਉਹ ਕਹਿੰਦੇ ਨੇ ਕਿ ਇੱਥੇ ਦੀ ਪੜ੍ਹਾਈ ਵਧੀਆ ਨਹੀਂ ਹੈ, ਤੇ ਮੈਂ ਪਿਛਲੇ ਤਿੰਨ ਸਾਲਾਂ ਤੋਂ ਇਕੱਲਾ ਹੀ ਇਸ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਆਉਂਦਾ।
ਜੀ, ਮੈਂ ਇਕੱਲਾ ਹੀ ਆਉਂਦਾ ਇੱਥੇ ਜੀ ਤਿੰਨ ਸਾਲਾਂ ਤੋਂ। ਕੋਈ ਇੱਥੇ ਲਾਗੇ ਲੱਗਦਾ ਨਹੀਂ, ਕਹਿੰਦਾ ਪੜ੍ਹਾਈ ਘੱਟ ਹੈ ਇੱਥੇ, ਸਾਰੇ ਇਹੀ ਕਹਿੰਦੇ।
ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਜੀ ਆਪ ਇੰਦੀ ਤੋਂ ਆਉਂਦਾ ਅੱਗੇ।
ਨਾਮ ਕੀ ਹੈ?
ਭਿੰਦਰ ਸਿੰਘ।
ਪਿੰਦਰ ਸਿੰਘ, ਕੋਈ ਇਕੱਲੇ ਪੜ੍ਹਾਈ ਕਰ ਰਹੇ ਹੋ ਤਿੰਨ ਸਾਲਾਂ ਤੋਂ, ਐਂ ਨਹੀਂ ਲੱਗਦਾ ਕਿ ਜਵਾਕ ਹੋਰ ਵੀ ਹੋਣੇ ਚਾਹੀਦੇ ਆ?
ਹਾਂਜੀ।
ਅਤੇ ਅਧਿਆਪਕ ਵਧੀਆ ਨੇ?
ਹਾਂਜੀ।
ਬੇਟਾ, ਤੁਸੀਂ ਨਾਲ ਆਪਣੇ ਦੋਸਤਾਂ ਯਾਰਾਂ ਨੂੰ ਕਹਿੰਦੇ ਹੋ ਕਿ ਨਹੀਂ ਲੱਗਣ ਵਾਸਤੇ ਸਕੂਲ ਵੀ ਲੱਗੋ?
ਕਹਿੰਦੇ।
ਉਹ ਕੀ ਕਹਿੰਦੇ?
ਉਹ ਕਹਿੰਦੇ ਪੜ੍ਹਾਈ ਘੱਟ ਹੈ ਜੀ।
ਪੜ੍ਹਾਈ ਘੱਟ ਹੈ।
ਤੁਹਾਨੂੰ ਕੀ ਲੱਗਦਾ, ਪੜ੍ਹਾਈ ਹੈਗੀ ਹੈ?
ਹਾਂਜੀ।
ਤੁਸੀਂ ਕਿੰਨੇ ਚਿਰ ਤੋਂ ਆ ਰਹੇ ਹੋ ਬੇਟਾ ਸਕੂਲ? ਤੁਸੀਂ ਕਿੰਨੇ ਚਿਰ ਤੋਂ ਸਕੂਲ ਚ ਆ ਰਹੇ ਹੋ ਇੱਥੇ? ਕਿੰਨੇ ਚਿਰ ਤੋਂ?
ਮੈਂ ਇੱਥੇ ਪੰਜ ਸਾਲਾਂ ਤੋਂ ਆਈ ਹਾਂ।
ਪੰਜ ਸਾਲ ਤੋਂ। ਸ਼ੁਰੂ ਤੋਂ ਇੱਥੇ ਆ ਰਹੇ ਹੋ ਸਕੂਲ 'ਚ?
ਹਾਂਜੀ।
ਠੀਕ ਹੈ। ਇੱਥੋਂ ਕਿੰਨੇ ਕਿਲੋਮੀਟਰ ਤੁਸੀਂ ਆਉਂਦੇ ਹੋ ਫਿਰ? ਸਾਈਕਲ ਤੇ ਆਉਂਦੇ ਹੋ?
ਹਾਂਜੀ।
ਕਿੰਨੀ ਦੂਰੋਂ ਆਉਂਦੇ ਹੋ ਇੱਥੋਂ?
ਇੱਕ ਕਿਲੋਮੀਟਰ ਆਉਂਦਾ।
ਇੱਕ ਕਿਲੋਮੀਟਰ ਤੋਂ। ਤੇ ਕਿੱਦਾਂ ਤੁਹਾਨੂੰ ਕਿੱਦਾਂ ਲੱਗਦੀ ਹੈ ਪੜ੍ਹਾਈ?
ਚੰਗੀ ਲੱਗਦੀ।
ਇੱਥੋਂ ਦੀ ਪੜ੍ਹਾਈ ਚੰਗੀ ਲੱਗਦੀ ਹੈ, ਪਰ ਦਾ- ਨਾਲ ਦੇ ਮੰਨਦੇ ਨਹੀਂ ਹੈਗੇ ਹੈਂ।
ਹਾਂਜੀ।
ਬਿਲਕੁਲ ਇਸੇ ਤਰ੍ਹਾਂ ਜਦ ਸਕੂਲ ਦੀ ਅਧਿਆਪਕਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਜਵਾਬ ਸੁਣ ਕੇ ਤੁਹਾਨੂੰ ਵੀ ਹੈਰਾਨਗੀ ਹੋਵੇਗੀ ਅਤੇ ਸਕੂਲ ਦੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਂਦੀ ਹੈ ਅਤੇ ਪੰਜਾਬ ਦੇ ਹਰ ਸਕੂਲ ਨੂੰ ਸਮਾਰਟ ਸਕੂਲ ਦੇ ਵਿੱਚ ਤਬਦੀਲ ਵੀ ਕੀਤਾ ਗਿਆ ਹੈ। ਮੈਂ ਪਿੰਡ ਦੇ ਹਰ ਪਰਿਵਾਰ ਨੂੰ ਅਪੀਲ ਕਰਦਾ ਕਿ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਲਈ ਉਹਨਾਂ ਨੂੰ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਵਾਉਣ, ਤਾਂ ਜੋ ਸਕੂਲ ਦਾ ਹਰ ਵਿਦਿਆਰਥੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹਰ ਸਹੂਲਤ ਦਾ ਲਾਹਾ ਲੈ ਸਕੇ।
ਜੀ, ਮੇਰੀ ਨਵੀਂ ਜੁਆਇਨਿੰਗ ਹੈ। ਮੈਂ ਮਈ ਦੇ ਵਿੱਚ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ। ਜਦੋਂ ਤੱਕ ਮੈਂ ਇੱਥੇ ਜੁਆਇਨ ਕੀਤਾ, ਇੱਕੀ ਬੱਚੇ ਦੀ ਐਡਮਿਸ਼ਨ ਸੀਗੀ ਜੀ।
ਅੱਛਾ।
ਹਾਂਜੀ।
ਤੇ
ਐਡਮਿਸ਼ਨ ਤਾਂ ਤਿੰਨ ਬੱਚਿਆਂ ਦੇ ਸੀਗੇ, ਪਰ ਦੋ ਬੱਚੇ ਆ ਨਹੀਂ ਰਹੇ ਸੀ ਜਿਵੇਂ ਕਿ।
ਅੱਛਾ।
ਹਾਂਜੀ, ਅਤੇ ਫਿਰ ਉਹਨਾਂ ਦੇ ਐਸ ਐਲ ਸੀ ਕੱਟ ਦਿੱਤੀ ਗਈ ਅਤੇ ਇੱਕ ਬੱਚਾ ਹੀ ਰੈਗੂਲਰ ਆ ਰਿਹਾ ਜੀ।
ਠੀਕ ਹੈ, ਕਾਰਨ ਕੀ ਮੰਨਦੇ ਹੋ, ਬੱਚੇ ਇੱਥੇ ਕਿਉਂ ਨਹੀਂ ਆ ਰਹੇ?
ਜੀ, ਇੱਥੇ ਇੱਕ ਤਾਂ ਮਤਲਬ ਕਿ ਘਰ ਥੋੜ੍ਹੇ ਹੈ, ਮਤਲਬ ਜਨਰਲ ਘਰ ਹੈ, ਪੈਂਤੀ ਚਾਲੀ ਜਿੰਨੇ ਵੀ ਘਰ ਹੈ ਸਾਰੇ ਜਨਰਲ ਹੈ, ਸਭ ਕੋਲ ਇੱਕ ਇੱਕ ਬੱਚਾ ਹੈ ਅਤੇ ਸਭ ਦਾ ਪ੍ਰਾਈਵੇਟ ਸਕੂਲ ਦੇ ਵਿੱਚ ਜ਼ਿਆਦਾ।
ਤੁਹਾਡੇ ਵੱਲੋਂ ਕਿਹੋ ਜਿਹੇ ਉਪਰਾਲੇ ਕੀਤੇ ਗਏ?
ਜੀ, ਮੈਂ ਪਿੰਡ ਦੇ ਵਿੱਚ ਗਈ, ਮਤਲਬ ਕਨਵਿੰਸ ਕੀਤਾ ਘਰ ਘਰ ਦੇ ਵਿੱਚ ਜਾ ਕੇ, ਪਰ ਸਭ ਨੇ ਆਪਣਾ ਬੱਚਾ ਪ੍ਰਾਈਵੇਟ ਸਕੂਲ ਦੇ ਵਿੱਚ ਲਾ ਰੱਖਿਆ, ਕੋਈ ਵੀ ਸਰਕਾਰੀ ਸਕੂਲ 'ਚ ਲਾਉਣ ਨੂੰ ਤਿਆਰ ਨਹੀਂ ਹੈ ਜੀ।
ਤੁਹਾਡੇ ਕੋਲ ਕਿਹੋ ਜਿਹੀਆਂ ਸਹੂਲਤਾਂ ਨੇ ਇੱਥੇ, ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਗੱਲ ਕਰੀਏ ਪ੍ਰਾਈਵੇਟ ਸਰਕਾਰੀ ਸਕੂਲ ਦੇ ਵਿੱਚ?
ਜੀ, ਇੱਥੇ ਪ੍ਰਾਈਵੇਟ ਸਕੂਲ ਵਾਲੀਆਂ ਸਭ ਸਹੂਲਤਾਂ ਨੇ, ਜਿਵੇਂ ਕਿ ਤੁਸੀਂ ਵੇਖ ਰਹੇ ਹੋ ਕਿ ਇੱਥੇ ਪ੍ਰੋਜੈਕਟਰ ਵੀ ਲੱਗਿਆ ਹੋਇਆ ਹੈ, ਬੈਂਚ ਦੇਖੋ ਕਿੰਨੇ ਸੋਹਣੇ ਸੋਹਣੇ ਹੈ, ਇਮਾਰਤ ਵੀ ਸੋਹਣੀ ਹੈ, ਬਿਲਡਿੰਗ ਵੀ ਸੋਹਣੀ ਹੈ। ਹਰ ਇੱਕ ਤਰ੍ਹਾਂ ਦੀ ਬੱਚੇ ਨੂੰ ਫੈਸਿਲਿਟੀ ਦਿੱਤੀ ਜਾਂਦੀ ਹੈ। ਮਿਡ ਡੇ ਮੀਲ ਦਾ ਖਾਣਾ ਵੀ ਬੱਚੇ ਨੂੰ ਬਹੁਤ ਅੱਛਾ ਤਿਆਰ ਕਰਕੇ ਦਿੱਤਾ ਜਾਂਦਾ ਹੈ। ਫੈਸਿਲਿਟੀਆਂ ਸਾਰੀਆਂ ਹੀ ਨੇ ਜੀ।
ਇੱਕ ਬੱਚੇ ਵਾਸਤੇ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ?
ਹਾਂਜੀ, ਇੱਕ ਬੱਚੇ ਵਾਸਤੇ ਵੀ ਮਿਡ ਡੇ ਮੀਲ ਤਿਆਰ ਕੀਤਾ ਜਾਂਦਾ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੇਰੀ ਲੋਕਾਂ ਨੂੰ ਇਹ ਅਪੀਲ ਹੈ, ਪਿੰਡ ਦੇ ਲੋਕਾਂ ਨੂੰ, ਕਿ ਸਕੂਲ ਦੇ ਵਿੱਚ ਬੱਚੇ ਨੂੰ ਲਾਇਆ ਜਾਵੇ ਅਤੇ ਵੱਧ ਤੋਂ ਬੱਚੇ ਆਪਣੇ ਵੱਧ ਤੋਂ ਵੱਧ ਬੱਚੇ ਆਪਣੇ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਾਉਣ, ਤਾਂ ਕਿ ਜੋ ਸਕੂਲ ਹੈ ਵਧੀਆ ਤਰੀਕੇ ਨਾਲ ਚੱਲ ਸਕੇ।
ਅ, ਜਿਵੇਂ ਤੁਸੀਂ ਅ, ਦੇਖਿਆ ਹੀ ਹੋਣਾ ਹੈਗਾ, ਸਰਕਾਰੀ ਪ੍ਰਾਇਮਰੀ ਸਕੂਲ ਕੋਠੇ ਬੁੱਧ ਸਿੰਘ ਵਾਲਾ, ਉੱਥੇ ਬੱਚੇ ਦੀ ਗਿਣਤੀ ਇੱਕ ਹੀ ਹੈਗੀ ਹੈ, ਪਰ ਉੱਥੇ ਇੱਕ ਟੀਚਰ ਵੀ ਅਸੀਂ ਉਪਲਬਧ ਕਰਵਾਇਆ ਹੈਗਾ। ਅ, ਇਸ 'ਤੇ ਅ, ਕੋਸ਼ਿਸ਼ ਸਾਡੀ ਇਹ ਹੁੰਦੀ ਹੈਗੀ ਆ ਵੀ ਹਰੇਕ ਜਗ੍ਹਾ 'ਤੇ ਜਿੱਥੇ ਵੀ ਕੋਈ ਸਕੂਲ ਖੁੱਲ੍ਹਦਾ ਹੈ, ਉੱਥੇ ਮ, ਜੋ ਵੀ ਸਹੂਲਤ ਸਕੂਲ ਦੇ ਵਿੱਚ ਦਿੱਤੀ ਜਾ ਸਕਦੀ ਹੈ ਉਹ ਦਿੱਤੀ ਜਾਵੇ। ਟੀਚਰ ਵੀ ਉੱਥੇ ਉਪਲਬਧ ਕਰਵਾਇਆ ਗਿਆ ਹੈ। ਕਿਤੇ ਨਾ ਕਿਤੇ ਅ, ਸਾਨੂੰ ਅ, ਇਹ ਲੱਗਦਾ ਹੈਗਾ ਵੀ ਉੱਥੋਂ ਦੇ ਆਸੇ-ਪਾਸੇ ਅ, ਦੇ ਜੋ ਘਰ ਨੇ ਜਾਂ ਮਾਤਾ ਪਿਤਾ ਨੇ, ਉਹਨਾਂ ਦੇ ਵਿੱਚ ਵੀ ਇਹ ਅਵੇਅਰਨੈਸ ਦੀ ਘਾਟ ਹੈਗੀ ਹੈ। ਅ, ਸ- ਮੇਰੀ ਤੁਹਾਡੇ ਰਾਹੀਂ ਇਹ ਪੁਰਜੋਰ ਅਪੀਲ ਹੈਗੀ ਆ ਸਾਰੇ ਮਾਤਾ ਪਿਤਾ ਨੂੰ, ਸਾਰਿਆਂ ਨੂੰ ਕਿ ਅ, ਅਜਿਹੇ ਜੋ ਸਰਕਾਰੀ ਸਕੂਲ ਖੁੱਲ੍ਹੇ ਆ, ਜਿੱਥੇ ਕਿ ਹਰ ਤਰ੍ਹਾਂ ਦੀ ਸਹੂਲਤ ਹੈਗੀ ਹੈ, ਅੱਠਵੀਂ ਤੱਕ ਤਾਂ ਬਿਲਕੁਲ ਹੀ ਫ੍ਰੀ ਹੈ, ਸਾਰਾ ਕੁਛ ਵੀ ਮਿਲਦਾ ਹੈਗਾ, ਤਾਂ ਬੱਚਿਆਂ ਨੂੰ ਜਿਹੜੇ ਹੈਗੇ ਆ ਸਰਕਾਰੀ ਸਕੂਲਾਂ ਦੇ ਵਿੱਚ ਜ਼ਰੂਰ ਦਾਖਲ ਕਰਾਇਆ ਜਾਵੇ ਤਾਂ ਕਿ ਉਹ ਸਰਕਾਰ ਦੁਆਰਾ ਦਿੱਤੀਆਂ ਜਾਂਦੀਆਂ ਸਹੂਲਤਾਂ ਦਾ ਆਨੰਦ ਮਾਣਨ।